ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਅੱਜ ਸਾਵਣ ਮਹੀਨੇ ਦੀ ਸਮਾਪਤੀ ਤੋਂ ਬਾਅਦ ਭਾਦੋਏ ਦਾ ਮਹੀਨਾ, ਜਿਹਨੂੰ ਆਪਾਂ ਭਾਦੋ ਵੀ ਕਹਿੰਦੇ ਹਾਂ ਤੇ ਭਾਦਰੋਂ ਵੀ ਕਹਿੰਦੇ ਹਾਂ, ਉਸ ਦੀ ਜੋ ਅੱਜ ਸ਼ੁਰੂਆਤ ਹੈ। ਸੋ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ 12 ਮਾਹ ਦੇ ਵਿੱਚ ਜੋ ਸਾਨੂੰ ਬਖਸ਼ਿਸ਼ ਕੀਤੀ ਹੈ ਕਿ ਇਨਸਾਨ ਨੇ ਇਸ ਮਹੀਨੇ ਦੇ ਵਿੱਚ ਜੀਵਨ ਦੀ ਜੋ ਪ੍ਰਾਪਤੀ ਹੈ ਜਾਂ ਆਪਣੇ ਜੀਵਨ ਨੂੰ ਕਿਸ ਤਰ੍ਹਾਂ ਢਾਲਣਾ ਹੈ। ਵੈਸੇ ਤਾਂ ਸਤਿਗੁਰ ਪਲ ਪਲ ਹੀ ਸਮਝਾ ਰਹੇ ਹਨ, ਪਲ ਪਲ ਹੀ ਸਾਨੂੰ ਉਪਦੇਸ਼ ਦੇ ਰਹੇ ਹਨ, ਕਿਉਂਕਿ ਬਾਣੀ ਹੈ ਇਸ ਆਧਾਰ ਤੇ। ਸੋ ਸਤਿਗੁਰੂ ਜੋ ਇਸ ਮਹੀਨੇ ਵਿੱਚ ਸਾਨੂੰ ਬਖਸ਼ਿਸ਼ ਕਰਦੇ ਹਨ, ਕਹਿ ਰਹੇ ਹਨ ਕਿ ਭਾਦੋਏ ਭਰਮ ਭੁਲਾਣੀਆ ਦੂਜੈ ਲਗਾ ਹੇਤ, ਕਿ ਇਨਸਾਨ ਇਸ ਮਹੀਨੇ ਦੇ ਵਿੱਚ ਆਪਣੇ ਪਰਮਾਤਮਾ ਨੂੰ ਭੁਲਾ ਕੇ ਭਰਮ ਦੇ ਵਿੱਚ ਹੈ ਕਿ ਇਹ ਜੋ ਮੈਂ ਦੇਖ ਰਿਹਾ ਹਾਂ ਇਹ ਸਭ ਸੱਚ ਹੈ, ਇਹ ਕੋਠੀ ਮੇਰੀ ਹੈ, ਇਹ ਕਾਰ ਮੇਰੀ ਹੈ, ਇਹ ਮੇਰਾ ਪਰਿਵਾਰ ਹੈ। ਜੇ ਮੈਂ ਨਾ ਹੁੰਦਾ ਤਾਂ ਪਰਿਵਾਰ ਨਹੀਂ ਚੱਲਣਾ ਸੀ, ਤਾਂ ਇਹ ਕਾਰੋਬਾਰ ਨਹੀਂ ਚੱਲਣਾ ਸੀ, ਜੇ ਮੈਂ ਨਾ ਹੁੰਦਾ ਤਾਂ ਇਹ ਨਾ ਹੁੰਦਾ। ਭਾਵ ਕਿ ਉਸ ਪਰਮਾਤਮਾ ਨੂੰ ਭੁਲਾ ਕੇ ਇਸ ਭਰਮ ਦੇ ਵਿੱਚ ਹੈ ਕਿ ਮੈਂ ਹੀ ਕਰ ਰਿਹਾ ਹਾਂ ਤੇ ਮੇਰੇ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਹੋਣਾ। ਗੁਰਬਾਣੀ ਦੇ ਵਿੱਚ ਵੀ ਆਉਂਦਾ ਹੈ ਕਿ ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ, ਅਛਤ ਰਾਜ ਵਿਚਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਕਿ ਇੱਕ ਰਾਜਾ ਸੀ, ਉਹ ਜਦੋਂ ਸੁੱਤਾ, ਸੌਣ ਤੋਂ ਬਾਅਦ ਉਸ ਨੂੰ ਸੁਪਨਾ ਆਉਂਦਾ ਹੈ। ਸੁਪਨੇ ਦੇ ਵਿੱਚ ਉਹ ਕੀ ਦੇਖਦਾ ਹੈ ਕਿ ਉਸ ਦਾ ਜੋ ਜਨਮ ਹੈ ਕਿਸੇ ਗਰੀਬ ਪਰਿਵਾਰ ਦੇ ਵਿੱਚ ਹੋ ਗਿਆ, ਗਰੀਬ ਘਰ ਦੇ ਵਿੱਚੋਂ ਪੈਦਾ ਹੁੰਦਾ ਹੈ ਅਤੇ ਉਹ ਵੱਡਾ ਹੁੰਦਾ ਹੈ, ਵਿਆਹ ਹੋ ਜਾਂਦਾ ਹੈ, ਬੱਚੇ ਹੋ ਜਾਂਦੇ ਹਨ, ਪਰ ਉਸ ਦੀ ਗਰੀਬੀ ਜਿਉਂ ਦੀ ਤਿਉਂ ਹੀ ਰਹਿੰਦੀ ਹੈ।
ਅਤੇ ਫਿਰ ਇਹੋ ਜਿਹਾ ਸਮਾਂ ਉਸ ਦੀ ਜ਼ਿੰਦਗੀ ਦੇ ਵਿੱਚ ਆ ਜਾਂਦਾ ਹੈ ਕਿ ਉਹ ਸੜਕ ਤੇ ਬੈਠ ਕੇ, ਚੌਂਕ ਤੇ ਬੈਠ ਕੇ ਲੋਕਾਂ ਤੋਂ ਭੀਖ ਮੰਗਦਾ ਹੈ, ਭੀਖ ਮੰਗ ਕੇ ਆਪਣਾ ਗੁਜ਼ਾਰਾ ਕਰਦਾ ਹੈ ਅਤੇ ਲੋਕ ਆਉਂਦੇ ਜਾਂਦੇ ਉਸ ਨੂੰ ਤਾਨੇ ਮਿਹਣੇ ਮਾਰਦੇ ਹਨ ਕਿ ਤੂੰ ਮੰਗ ਕੇ ਕਿਉਂ ਖਾ ਰਿਹਾ ਹੈ, ਕੋਈ ਕੰਮ ਨਹੀਂ ਕਰ ਸਕਦਾ। ਸੋ ਜਦੋਂ ਉਹ ਇਸ ਸੁਪਨੇ ਦੇ ਵਿੱਚੋਂ ਜਾਗਦਾ ਹੈ, ਜਦੋਂ ਉਸ ਦੀ ਨੀਂਦ ਖੁੱਲ੍ਹਦੀ ਹੈ, ਤਾਂ ਦੇਖਦਾ ਹੈ ਕਿ ਮੇਰੇ ਅੱਗੇ ਤਾਂ ਨੌਕਰ ਚਾਕਰ ਹਨ, ਮੈਂ ਰਾਜਾ ਹਾਂ ਤੇ ਮੈਂ ਭਿਖਾਰੀ ਕਿਵੇਂ ਬਣ ਗਿਆ। ਸੋ ਇੱਕ ਸੁਪਨੇ ਦਾ ਉਸਨੂੰ ਸੁਪਨੇ ਦੇ ਵਿੱਚ ਹੀ ਮਹਾਰਾਜ ਨੇ ਦੱਸ ਦਿੱਤਾ ਕਿ ਇਹੀ ਤੇਰੀ ਅਸਲੀ ਜ਼ਿੰਦਗੀ ਹੈ। ਉਸ ਤੋਂ ਬਾਅਦ ਇੱਕ ਹੋਰ ਛੋਟੀ ਜਿਹੀ ਘਟਨਾ ਹੈ। ਇੱਕ ਪਿੰਡ ਦੇ ਵਿੱਚ ਇੱਕ ਬੀਬੀ ਹੁੰਦੀ ਹੈ, ਉਹ ਨਿੰਦਕ ਹੁੰਦੀ ਹੈ, ਚੁਗਲੀਆਂ ਕਰਦੀ ਹੈ, ਇੱਧਰ ਦੀ ਗੱਲ ਉੱਧਰ ਕਰ ਦਿੱਤੀ, ਉੱਧਰ ਦੀ ਗੱਲ ਇੱਧਰ ਕਰਕੇ ਪਿੰਡ ਦੇ ਵਿੱਚ ਲੋਕਾਂ ਦੇ ਵਿੱਚ ਆਪਸ ਦੇ ਵਿੱਚ ਉਹ ਲੜਾਈ ਪਵਾ ਕੇ ਰੱਖਦੀ ਹੈ। ਤਾਂ ਜੋ ਪਿੰਡ ਦੇ ਸਿਆਣੇ ਬਜ਼ੁਰਗ ਸਨ, ਉਹਨਾਂ ਨੇ ਇੱਕ ਦਿਨ ਸੋਚਿਆ ਵੀ ਕਿਉਂ ਨਾ ਇਸ ਬੀਬੀ ਨੂੰ ਪਿੰਡ ਤੋਂ ਬਾਹਰ ਕੱਢ ਦਿੱਤਾ ਜਾਵੇ, ਜਿਸ ਦੇ ਨਾਲ ਪਿੰਡ ਦਾ ਜੋ ਕਲੇਸ਼ ਹੈ ਖਤਮ ਹੋ ਜਾਵੇਗਾ। ਉਹਨਾਂ ਨੇ ਪਿੰਡ ਤੋਂ ਬਾਹਰ ਉਸ ਨੂੰ ਇੱਕ ਝੋਪੜੀ ਪਾ ਕੇ ਦੇ ਦਿੱਤੀ ਅਤੇ ਪਿੰਡ ਦੇ ਸਿਆਣੇ ਬੰਦਿਆਂ ਨੇ ਉਸ ਬੀਬੀ ਨੂੰ ਜਾ ਕੇ ਬੇਨਤੀ ਕੀਤੀ ਕਿ ਅਸੀਂ ਆਪ ਜੀ ਦੇ ਲਈ ਇੱਕ ਝੋਪੜੀ ਪਿੰਡ ਦੇ ਬਾਹਰ ਪਾਈ ਹੈ, ਬਹੁਤ ਸੋਹਣੀ ਹੈ, ਹੁਣ ਤੁਸੀਂ ਉਸ ਦੇ ਮਾਲਕ ਹੋ, ਤੁਸੀਂ ਉੱਥੇ ਜਾ ਕੇ ਰਹਿ ਲਵੋ। ਲਾਲਚੀ ਵੀ ਸੀ ਤੇ ਨਿੰਦਕ ਵੀ ਸੀ, ਚੁਗਲਖੋਰ ਸੀ। ਮਨ ਦੇ ਵਿੱਚ ਲਾਲਚ ਆ ਗਿਆ ਵੀ ਫ੍ਰੀ ਦੀ ਝੋਪੜੀ ਮਿਲ ਰਹੀ ਹੈ, ਮੁਫਤ ਮਿਲ ਰਹੀ ਹੈ, ਕਿਉਂ ਨਾ ਮੈਂ ਜਾ ਕੇ ਰਹਿ ਲਵਾਂ। ਤਾਂ ਉਸਨੇ ਪਿੰਡ ਦੇ ਇੱਕ ਹੋਰ ਜੋ ਸਿਆਣੇ ਬਜ਼ੁਰਗ ਸਨ ਨਾਲ, ਉਹਨਾਂ ਨੂੰ ਇੱਕ ਨੂੰ ਕਹਿੰਦੀ ਹੈ ਕਿ ਮੈਂ ਤਾਂ ਚਲੀ ਜਾਵਾਂਗੀ, ਜੇ ਮੈਂ ਪਿੰਡ ਤੋਂ ਬਾਹਰ ਚਲੀ ਗਈ, ਇਹ ਜਿਹੜਾ ਮੇਰਾ ਮੁਰਗਾ ਹੈ, ਇਹ ਜਦੋਂ ਬਾਂਗ ਦਿੰਦਾ ਹੈ ਤਾਂ ਸੂਰਜ ਉਸ ਟਾਈਮ ਪ੍ਰਕਾਸ਼ ਹੁੰਦਾ ਹੈ। ਜੇ ਇਹਨੇ ਬਾਂਗ ਨਾ ਦਿੱਤੀ, ਕਿਉਂਕਿ ਇਹ ਵੀ ਮੇਰੇ ਨਾਲ ਪਿੰਡ ਤੋਂ ਬਾਹਰ ਚਲਿਆ ਜਾਏਗਾ ਤੇ ਫਿਰ ਸੂਰਜ ਕਿਸ ਤਰ੍ਹਾਂ ਪ੍ਰਕਾਸ਼ ਹੋਏਗਾ, ਤੇ ਸੂਰਜ ਨੇ ਤਾਂ ਨਿਕਲਣਾ ਹੀ ਨਹੀਂ। ਤਾਂ ਪਿੰਡ ਦਾ ਫਿਰ ਇੱਕ ਸਿਆਣਾ ਬਜ਼ੁਰਗ ਕਹਿੰਦਾ।
ਕਿ ਮਾਤਾ, ਤੂੰ ਇਸ ਗੱਲ ਦੀ ਚਿੰਤਾ ਛੱਡ ਦੇ, ਕੋਈ ਗੱਲ ਨਹੀਂ, ਤੂੰ ਆਪਣਾ ਸਮਾਨ ਚੱਕ ਤੇ ਉੱਥੇ ਜਾ, ਤੂੰ ਆਪਣਾ ਮੁਰਗਾ ਵੀ ਨਾਲ ਲੈ ਜਾ, ਕੋਈ ਗੱਲ ਨਹੀਂ, ਪਿੰਡ ਵਾਲੇ ਹਨੇਰੇ ਦੇ ਵਿੱਚ ਰਹਿ ਕੇ ਕੰਮ ਕਰ ਲੈਣਗੇ। ਤਾਂ ਉਹ ਔਰਤ ਪਿੰਡ ਤੋਂ ਬਾਹਰ ਚਲੀ ਗਈ, ਆਪਣਾ ਮੁਰਗਾ ਵੀ ਨਾਲ ਲੈ ਗਈ ਅਤੇ ਉਸ ਦੇ ਮਨ ਦੇ ਵਿੱਚ ਇਹ ਆਇਆ ਵੀ ਮੈਂ ਆਪਣੇ ਮੁਰਗੇ ਨੂੰ ਅੱਜ ਅੰਦਰ ਰੱਖ ਲੈਂਦੀ ਹਾਂ, ਟੋਕਰੇ ਦੇ ਥੱਲੇ ਬੰਦ ਕਰ ਦਿੰਦੀ ਹਾਂ, ਨਾ ਇਹ ਬੋਲੇਗਾ, ਨਾ ਸੂਰਜ ਨਿਕਲੇਗਾ, ਫਿਰ ਮੈਂ ਦੇਖਾਂਗੀ ਪਿੰਡ ਵਾਲੇ ਜਦੋਂ ਮੇਰੇ ਆ ਕੇ ਪੈਰ ਫੜਨਗੇ, ਮੇਰੀਆਂ ਮਿੰਨਤਾਂ ਕਰਨਗੇ ਕਿ ਮੁਰਗੇ ਨੂੰ ਪਿੰਡ ਵਿੱਚ ਰੱਖ ਲਓ ਜਾਂ ਮੁਰਗੇ ਨੂੰ ਕਹੋ ਬਾਂਗ ਦੇ ਦੇਵੇਗਾ, ਫਿਰ ਮੈਂ ਆਪਣੀ ਮਰਜ਼ੀ ਨਾਲ ਉਹਨਾਂ ਤੋਂ ਜੋ ਮਰਜ਼ੀ ਕੰਮ ਕਰਾਵਾਂਗੀ। ਇਹ ਤਾਂ ਸਭ ਨੂੰ ਹੀ ਪਤਾ ਹੈ ਕਿ ਸੂਰਜ ਨੇ ਜਿਸ ਸਮੇਂ ਤੇ ਨਿਕਲਣਾ ਹੈ, ਉਹ ਤਾਂ ਨਿਸ਼ਚਿਤ ਹੀ ਹੈ, ਉਹਨੂੰ ਕੋਈ ਨਹੀਂ ਰੋਕ ਸਕਦਾ। ਅਗਲੇ ਦਿਨ ਇਸ ਤਰ੍ਹਾਂ ਹੀ ਹੋਇਆ, ਸੂਰਜ ਨਿਕਲ ਗਿਆ ਤਾਂ ਜਦੋਂ ਪ੍ਰਕਾਸ਼ ਹੋਇਆ, ਚਾਨਣਾ ਹੋਇਆ, ਉਹ ਬੀਬੀ ਦੇਖਦੀ ਹੈ ਕਿ ਸੂਰਜ ਕਿਵੇਂ ਨਿਕਲ ਗਿਆ, ਮੈਂ ਤਾਂ ਮੁਰਗਾ ਵੀ ਅੰਦਰ ਟੋਕਰੇ ਦੇ ਹੇਠਾਂ ਲੁਕੋ ਕੇ ਰੱਖਿਆ ਸੀ। ਸੋ ਇੱਕ ਸਮਝਾਉਣ ਦੇ ਲਈ ਹੈ ਕਿ ਉਸ ਨੂੰ ਇੱਕ ਭਰਮ ਸੀ ਕਿ ਜੇ ਮੇਰਾ ਮੁਰਗਾ ਬਾਂਗ ਦਿੰਦਾ ਹੈ ਤਾਂ ਹੀ ਸੂਰਜ ਨਿਕਲਦਾ ਹੈ। ਸੋ ਇਹੋ ਹੀ ਇਨਸਾਨ ਦੀ ਫਿਤਰਤ ਹੈ ਕਿ ਉਹ ਇਹ ਸੋਚਦਾ ਹੈ ਕਿ ਜੇ ਮੈਂ ਹਾਂ ਤਾਂ ਇਹ ਹੈ, ਜੇ ਮੈਂ ਨਹੀਂ ਤਾਂ ਕੁਝ ਵੀ ਨਹੀਂ। ਸੋ ਇਹ ਮੇਰੀ ਮੇਰੀ ਦੇ ਭਰਮ ਨੇ ਇਨਸਾਨ ਨੂੰ ਪਰਮਾਤਮਾ ਤੋਂ ਦੂਰ ਕਰ ਦਿੱਤਾ। ਸਤਿਗੁਰੂ ਜੀ ਅੱਗੇ ਫਰਮਾਉਂਦੇ ਹਨ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਕਿ ਜਿਵੇਂ ਜੀਵ ਇਸਤਰੀ ਲੱਖਾਂ ਸ਼ਿੰਗਾਰ ਕਰ ਲਵੇ, ਪਰ ਜੇ ਉਹ ਆਪਣੇ ਪਤੀ ਨੂੰ ਛੱਡ ਕੇ ਕਿਸੇ ਦੂਜੇ ਪਾਸੇ ਜਾਂਦੀ ਹੈ ਤਾਂ ਉਸ ਦਾ ਸ਼ਿੰਗਾਰ ਕਿਸੇ ਕੰਮ ਦਾ ਨਹੀਂ। ਭਾਵ ਕਿ ਜੇ ਅਸੀਂ ਵੀ ਆਪਣੇ ਗੁਰੂ ਮਹਾਰਾਜ ਨੂੰ, ਆਪਣੇ ਗੁਰੂ ਨੂੰ ਛੱਡ ਕੇ ਕਿਸੇ ਹੋਰ ਦੇ ਜਾਂਦੇ ਹਾਂ, ਮੜ੍ਹੀਆਂ ਮਸਾਣਾਂ ਨੂੰ ਪੂਜਦੇ ਹਾਂ, ਤਾਂ ਇਹ ਵੀ ਸਾਡਾ ਭਰਮ ਹੈ ਕਿ ਸਾਨੂੰ ਉੱਥੋਂ ਕੁਝ ਪ੍ਰਾਪਤ ਹੋ ਜਾਵੇਗਾ, ਕਿਉਂਕਿ ਜਿਸ ਨੂੰ ਪੂਰੇ ਗੁਰੂ ਤੋਂ ਕੁਝ ਨਾ ਲੈਣਾ ਆਇਆ ਤਾਂ ਉਹ ਬਾਹਰ ਵੀ ਧੱਕੇ ਹੀ ਖਾਂਦਾ ਫਿਰੇਗਾ ਤੇ ਉਸ ਨੂੰ ਕੋਈ ਢੋਈ ਨਹੀਂ ਮਿਲਣੀ। ਸੋ ਸਤਿਗੁਰੂ ਜੀ ਇਹੋ ਹੀ ਫਰਮਾਉਂਦੇ ਹਨ, ਜਿਤ ਦਿਨ ਦੇਹ ਬਿਨਸਸੀ ਤਿਤ ਵੇਲੈ ਕਹਿਸਨ ਪ੍ਰੇਤ। ਕਿ ਇਨਸਾਨ, ਜਦ ਤੱਕ ਤੇਰਾ ਸਰੀਰ ਚੱਲ ਰਿਹਾ ਹੈ, ਤੂੰ ਸਭ ਦੇ ਕੰਮ ਆ ਰਿਹਾ ਹੈ, ਤੂੰ ਸਭ ਦੇ ਲਈ ਚੰਗਾ ਹੈ, ਪਰ ਯਾਦ ਰੱਖ, ਜਿਸ ਦਿਨ ਇਹ ਤੇਰੀ ਦੇਹੀ ਦੇ ਵਿੱਚੋਂ ਉਸ ਪਰਮਾਤਮਾ ਨੇ ਸਵਾਸ ਕੱਢ ਲਏ ਨਾ, ਤਾਂ ਉਹੀ ਘਰ ਦੇ ਜਿਨ੍ਹਾਂ ਦੇ ਲਈ ਤੂੰ ਸਾਰੀ ਜ਼ਿੰਦਗੀ ਆਪਣੀ ਨਿਛਾਵਰ ਕਰ ਦਿੱਤੀ, ਮੈਂ ਘਰ ਬਣਾਉਣਾ ਹੈ, ਕੋਠੀਆਂ ਬਣਾਉਣੀਆਂ ਹਨ, ਕਾਰਾਂ ਬਣਾਉਣੀਆਂ ਹਨ, ਪਰਿਵਾਰ ਨੂੰ ਇੰਨੇ ਸੁੱਖ ਦੇਣੇ ਹਨ, ਤੇ ਪਰਿਵਾਰ ਦੇ ਸੁੱਖ ਦੇ ਵਿੱਚ ਲੱਗ ਕੇ ਉਸ ਨਿਰੰਕਾਰ ਨੂੰ ਭੁੱਲ ਗਿਆ, ਤਾਂ ਜਦੋਂ ਤੂੰ ਮਰ ਜਾਏਗਾ ਨਾ, ਤੇਰੀ ਦੇਹੀ ਘਰ ਦੇ ਵਿੱਚ ਪਈ ਹੋਏਗੀ, ਤਾਂ ਇਹਨਾਂ ਨੇ ਹੀ ਤੈਨੂੰ ਪ੍ਰੇਤ ਕਹਿਣਾ ਹੈ ਅਤੇ ਰਿਸ਼ਤੇਦਾਰ, ਆਂਢੀਆਂ ਗੁਆਂਢੀਆਂ, ਦੋਸਤਾਂ ਮਿੱਤਰਾਂ ਨੇ ਬਸ ਫਿਰ ਇੱਕੋ ਹੀ ਗੱਲ ਪੁੱਛਣੀ ਹੈ ਕਿ ਸੰਸਕਾਰ ਕਦੋਂ ਹੈ, ਕਿੰਨੇ ਵਜੇ ਕਰਨਾ ਹੈ ਜੀ। ਸੋ ਇਸ ਕਰਕੇ ਸਤਿਗੁਰੂ ਜੀ ਸਮਝਾਉਣਾ ਕਰਦੇ ਹਨ ਕਿ ਹਾਲੇ ਵੀ ਤੇਰੇ ਕੋਲ ਵੇਲਾ ਹੈ ਉਸ ਪਰਮਾਤਮਾ ਦੇ ਨਾਲ ਜੁੜਨ ਦਾ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਤ। ਕਹਿੰਦੇ ਜਦੋਂ ਜਮਦੂਤਾਂ ਨੇ ਤੈਨੂੰ ਲੈਣ ਆਉਣਾ ਹੈ ਨਾ, ਤਾਂ ਉਹਨਾਂ ਨੇ ਕਿਸੇ ਨੂੰ ਵੀ ਤੇਰਾ ਭੇਤ ਨਹੀਂ ਦੇਣਾ ਵੀ ਅਸੀਂ ਇਸ ਨੂੰ ਲੈ ਕੇ ਜਾ ਰਹੇ ਹਾਂ। ਤੇ ਉਹਨਾਂ ਨੇ ਜੋ ਸਮਾਂ ਪਰਮਾਤਮਾ ਨੇ ਤੈਨੂੰ ਜ਼ਿੰਦਗੀ ਜਿਉਣ ਦੇ ਲਈ ਦਿੱਤਾ ਹੈ, ਉਸ ਸਮੇਂ ਤੋਂ ਬਾਅਦ ਉਹਨਾਂ ਨੇ ਤੈਨੂੰ ਨਾਲ ਲੈ ਜਾਣਾ ਹੈ। ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਕਹਿੰਦੇ ਜਿਹੜੇ ਤੇਰੇ ਸਾਕ ਸੰਬੰਧੀ ਸਨ, ਜਿਨ੍ਹਾਂ ਨੂੰ ਤੂੰ ਕਹਿੰਦਾ ਸੀ ਇਹ ਮੇਰੇ ਹਨ, ਇਹ ਮੇਰਾ ਦੋਸਤ ਹੈ, ਮੇਰਾ ਮਿੱਤਰ ਹੈ, ਮੇਰੀ ਘਰ ਵਾਲੀ, ਮੇਰੇ ਬੱਚੇ, ਕਹਿੰਦੇ ਤੂੰ ਸਭ ਨੂੰ ਛੱਡ ਕੇ ਚਲਾ ਜਾਏਗਾ ਅਤੇ ਇੱਕ ਦਿਨ ਤੈਨੂੰ ਇਕੱਲੇ ਨੂੰ ਹੀ ਜਾਣਾ ਪਵੇਗਾ ਅਤੇ ਇਹ ਤੈਨੂੰ ਦੇਖਦੇ ਹੀ ਰਹਿ ਜਾਣਗੇ ਵੀ ਤੂੰ ਇਸ ਸੰਸਾਰ ਤੋਂ ਚਲਾ ਗਿਆ, ਤੇ ਖੜੇ ਦੇਖਣਗੇ ਜਦੋਂ ਤੇਰਾ ਸੰਸਕਾਰ ਹੋਣਾ ਹੈ। ਹੱਥ ਮਰੋੜੈ ਤਨ ਕਪੇ, ਸਿਆਉ ਹੋਆ ਸੇਤ। ਕਹਿੰਦੇ ਇਨਸਾਨ ਜਦੋਂ ਜਮਦੂਤ ਮਾਰਦੇ ਹਨ ਨਾ, ਫਿਰ ਕੀ ਹੁੰਦਾ ਹੈ? ਉਹ ਤੇਰੇ ਹੱਥ ਮੁੜ ਜਾਂਦੇ ਹਨ, ਕਿਉਂਕਿ ਉਹਨਾਂ ਨੇ ਤੇਰੀ ਰੂਹ ਨੂੰ, ਤੇਰੀ ਆਤਮਾ ਨੂੰ ਬਾਹਰ ਕੱਢਣਾ ਹੁੰਦਾ ਹੈ ਸਰੀਰ ਦੇ ਵਿੱਚੋਂ। ਤਾਂ ਉਸ ਸਮੇਂ ਤੇਰਾ ਜੋ ਸਰੀਰ ਹੈ ਕਾਲਾ ਪੈ ਜਾਂਦਾ ਹੈ। ਭਾਵ ਕਿ ਜਦੋਂ ਇਨਸਾਨ ਮਰ ਜਾਂਦਾ ਹੈ ਨਾ, ਤਾਂ ਜਿਹੜਾ ਖੂਨ ਦਾ ਸਰਕਲ ਹੈ ਉਹ ਬੰਦ ਹੋ ਜਾਂਦਾ ਹੈ। ਫਿਰ ਆਪਾਂ ਕਹਿੰਦੇ ਹਾਂ ਕਿ ਸਰੀਰ ਪੀਲਾ ਪੈ ਗਿਆ ਜੀ, ਸਰੀਰ ਕਾਲਾ ਹੋ ਗਿਆ। ਇਸੇ ਤਰ੍ਹਾਂ ਹੀ ਤੇਰਾ ਸਰੀਰ ਹੋ ਜਾਵੇਗਾ।
ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਕਹਿੰਦੇ ਇਨਸਾਨ, ਤੂੰ ਜਿਹੋ ਜਿਹਾ ਬੀਜੇਗਾ ਨਾ, ਉਹੀ ਤੈਨੂੰ ਵੱਢਣਾ ਪਏਗਾ। ਜੇ ਅੱਜ ਤੂੰ ਕਿੱਕਰ ਬੀਜਦਾ ਹੈ ਤਾਂ ਉਸ ਤੋਂ ਦਾਖਾਂ ਦੀ ਉਮੀਦ ਨਹੀਂ ਰੱਖ ਸਕਦਾ, ਕਿਉਂਕਿ ਉਸ ਦੇ ਉੱਪਰ ਹੀ ਕੰਡੇ ਕਿੱਕਰ ਦੇ ਆਉਣੇ ਹਨ, ਦਾਖਾਂ ਤਾਂ ਨਹੀਂ ਆਉਣੀਆਂ। ਸੋ ਜਿੰਨੇ ਤੂੰ ਸ਼ੁਭ ਕਰਮ ਕਰੇਗਾ, ਅੱਜ ਕਿਸੇ ਨੂੰ ਖੁਸ਼ੀ ਦੇਂਗਾ ਤਾਂ ਖੁਸ਼ੀ ਮਿਲੇਗੀ, ਕਿਸੇ ਦੇ ਰਾਹ ਦੇ ਵਿੱਚ ਵੱਟੇ ਬਣੇਗਾ, ਰੋੜੇ ਸਿੱਟੇਗਾ ਤਾਂ ਉਹੀ ਤੈਨੂੰ ਅੱਗੇ ਜਾ ਕੇ ਮਿਲਣਾ ਹੈ, ਕਿਉਂਕਿ ਇਹੀ ਤੇਰੇ ਕਰਮਾਂ ਦਾ ਲੇਖਾ ਜੋਖਾ ਹੈ। ਇਨਸਾਨ, ਤੂੰ ਹਰ ਗੱਲ ਦੇ ਵਿੱਚ ਪਰਮਾਤਮਾ ਨੂੰ ਦੋਸ਼ ਦਿੰਦਾ ਹੈ। ਪਰਮਾਤਮਾ ਨੇ ਮੇਰੇ ਨਾਲ ਆਹ ਕੀਤਾ, ਮੈਂ ਇੰਨਾ ਪਾਠ ਕੀਤਾ, ਮੈਨੂੰ ਆਹ ਨਹੀਂ ਮਿਲਿਆ, ਮੈਂ ਇੰਨੀ ਸੇਵਾ ਕੀਤੀ, ਮੈਨੂੰ ਇਹ ਨਹੀਂ ਮਿਲਿਆ। ਪਰ ਇਨਸਾਨ, ਜੋ ਤੈਨੂੰ ਮਿਲਣਾ ਹੈ ਨਾ, ਉਹਦੇ ਵਿੱਚ ਤੇਰੇ ਕਰਮਾਂ ਦਾ ਲੇਖਾ ਜੋਖਾ ਹੋਣਾ ਹੈ। ਉਸ ਤੋਂ ਬਾਅਦ ਹੀ ਤੈਨੂੰ ਉਸ ਦੇ ਹਿਸਾਬ ਦੇ ਮੁਤਾਬਕ ਤੇਰੇ ਕਰਮਾਂ ਦਾ, ਕਹਿ ਲਓ, ਜੋ ਤੇਰਾ ਫਲ ਸੀ ਉਹ ਤੈਨੂੰ ਮਿਲਣਾ ਹੈ। ਇਸ ਕਰਕੇ ਜੇ ਤੂੰ ਸ਼ੁਭ ਕਰਮ ਕਰੇਗਾ ਤਾਂ ਅੱਗੇ ਆਉਣ ਵਾਲਾ ਸਮਾਂ ਵੀ ਤੇਰਾ ਚੰਗਾ ਹੋਏਗਾ, ਤੇ ਬਾਣੀ ਨਾਲ ਜੇ ਤੂੰ ਜੁੜੇਗਾ ਤੇ ਹੋਰ ਵੀ ਤੇਰਾ ਪ੍ਰੈਜ਼ੈਂਟ, ਪਾਸਟ, ਫਿਊਚਰ ਤਿੰਨੋਂ ਹੀ ਠੀਕ ਹੋ ਜਾਣਗੇ। ਅੱਗੇ ਸਤਿਗੁਰੂ ਜੀ ਫਰਮਾਉਂਦੇ ਹਨ, ਨਾਨਕ ਪ੍ਰਭ ਸ਼ਰਨਾਗਤੀ ਚਰਨ ਬੋਹਿਤ ਪ੍ਰਭ ਦੇਤ। ਕਹਿੰਦੇ ਇਨਸਾਨ, ਜਦ ਤੂੰ ਇੰਨੇ ਮਾੜੇ ਕਰਮ ਕਰ ਲਏਗਾ, ਜੇ ਤੂੰ ਹਜੇ ਵੀ ਚਾਹੁੰਦਾ ਹੈ, ਜੇ ਤੇਰੇ ਕੋਲੋਂ ਜਾਣੇ ਅਣਜਾਣੇ ਭੁੱਲਾਂ ਹੋ ਗਈਆਂ, ਪਾਪ ਹੋ ਗਏ, ਘਬਰਾਉਣ ਦੀ ਲੋੜ ਨਹੀਂ, ਹਾਲੇ ਵੀ ਸਮਾਂ ਹੈ। ਤੂੰ ਨਾਨਕ ਪ੍ਰਭ ਸ਼ਰਨਾਗਤੀ, ਜੋ ਸਤਿਗੁਰੂ ਦੇ ਚਰਨ ਹਨ ਉਹ ਜਹਾਜ਼ ਰੂਪੀ ਹਨ, ਤੂੰ ਉਹਨਾਂ ਦੇ ਚਰਨਾਂ ਦੇ ਵਿੱਚ ਆ ਜਾ। ਭਾਵ ਕਿ ਬਾਣੀ ਨੂੰ ਪੜ੍ਹਨਾ, ਸੇਵਾ ਸਿਮਰਨ ਕਰਨੀ, ਬਾਣੀ ਦੇ ਅਨੁਸਾਰ ਜੀਵਨ ਜਿਉਣ ਦੇ ਢੰਗ ਨੂੰ ਅੱਜ ਹੀ ਅਪਣਾ ਲੈ। ਸੇ ਭਾਦੋਏ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਹੇ ਇਨਸਾਨ, ਫੇਰ ਤੂੰ ਉਸ ਨਰਕ ਦੇ ਵਿੱਚ ਨਹੀਂ ਜਾਏਗਾ। ਭਾਦੋਂ ਦੇ ਮਹੀਨੇ ਦੇ ਵਿੱਚ, ਚਾਹੇ ਮਰਨ ਤੋਂ ਬਾਅਦ ਤੂੰ ਨਰਕ ਦੇ ਵਿੱਚ ਨਹੀਂ ਜਾਏਗਾ। ਇਹੋ ਹੀ ਤੇਰੇ ਕੋਲ ਸਮਾਂ ਹੈ, ਜਿੰਨਾ ਬਾਣੀ ਨਾਲ ਜੁੜੇਗਾ, ਬਾਣੀ ਦੇ ਅਨੁਸਾਰ ਜੀਵਨ ਜੀਏਗਾ, ਓਨਾ ਹੀ ਤੇਰਾ ਜੀਵਨ ਸੌਖਾ ਤੇ ਸੁਖਾਲਾ ਹੋਵੇਗਾ, ਸਬਰ ਤੇ ਸੰਤੋਖ ਵਾਲਾ ਹੋਵੇਗਾ। ਸੋ ਆਪ ਜੀ ਨੂੰ ਇਹ ਵਿਚਾਰ ਗੁਰਬਾਣੀ ਅਨੁਸਾਰ ਜੋ ਸਤਿਗੁਰੂ ਜੀ ਨੇ ਕਰਵਾਏ ਹਨ, ਇਹਦੇ ਵਿੱਚ ਮੇਰੀ ਆਪਣੀ ਕੋਈ ਮੱਤ ਨਹੀਂ। ਚੰਗੀ ਲੱਗੇ ਵੀਡੀਓ, ਇਸ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਅਤੇ ਅੱਗੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਭੇਜਣਾ, ਤਾਂ ਜੋ ਕੋਈ ਵੀ ਰੂਹ ਜਿਹੜੀ ਬਾਣੀ ਨਾਲ ਨਹੀਂ ਜੁੜੀ, ਉਹ ਬਾਣੀ ਨਾਲ ਜੁੜ ਜਾਵੇ। ਮੇਰਾ ਉਦੇਸ਼, ਸਤਿਗੁਰੂ ਜੀ ਕਿਰਪਾ ਕਰਨ, ਸਭ ਦਾ ਹੀ ਇੱਕੋ ਉਦੇਸ਼ ਹੋਣਾ ਚਾਹੀਦਾ ਹੈ ਆਪਣਾ, ਜੁੜਨਾ ਤੇ ਜੋੜਨਾ। ਸੋ ਭੁੱਲਾਂ ਚੁੱਕਾਂ ਦੀ ਸਤਿਗੁਰੂ ਸੰਗਤ ਮਾਫੀ ਦੇਣ ਜੀ, ਖਿਮਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।